ਤਾਂ ਇੱਕ ਖਬਰ ਹੋਰ ਆਈ ਸੀ DAP ਨੂੰ ਲੈ ਕੇ ਜੀ, ਤਾਂ ਕਿਸਾਨਾਂ ਨੂੰ ਜ਼ਰੂਰਤ ਵੀ ਹੈਗੀ ਹੈ ਤੇ
ਹਾਂਜੀ, ਉਹ ਟ੍ਰਿਬਿਊਨ ਨੇ ਲਾਈ ਹੋਈ ਅੱਜ ਕਿ ਸੈਂਪਲ ਫੇਲ ਹੋ ਗਏ ਨੇ, ਦੱਸਦੇ ਆ।
ਹੂੰ ਹੂੰ
ਇਹ ਬੜੀ ਕਮਾਲ ਦੀ ਗੱਲ ਆ ਕਿ DAP ਦੇ ਸੈਂਪਲ ਹੀ ਫੇਲ ਹੋ ਗਏ ਨੇ। ਇਹ ਚੱਲਦਾ ਕੀ ਪਿਆ, ਸਾਨੂੰ ਤੇ ਸਮਝ ਨਹੀਂ ਆਉਂਦੀ ਕਿ DAP ਵੀ ਹੁਣ।
ਹੂੰ
ਅੱਛਾ, ਪਿਛਲੀ ਵਾਰੀ ਵੀ ਕੁਝ ਵੀਡੀਓਜ਼ ਇਸ ਤਰ੍ਹਾਂ ਦੀਆਂ ਆਈਆਂ ਸੀਗੀਆਂ ਜਿਹਦੇ 'ਚ ਉਹ ਲੋਕ ਦੱਸ ਰਹੇ ਸੀਗੇ ਕਿ ਆ ਵੇਖੋ ਰੰਗ ਲਹਿ ਰਿਹਾ ਹੈ ਖਾਦ ਤੋਂ।
ਜੀ, ਹੂੰ
ਪਿਛਲੀ ਵਾਰੀ ਵੀ ਆਈਆਂ ਸੀ, ਕਿਸੇ ਨੇ ਗੌਰ ਹੀ ਨਹੀਂ ਕੀਤਾ।
ਬਿਲਕੁਲ।
ਐਤਕੀ ਦੱਸਦੇ ਆ ਕਿ Markfed ਨੇ ਮੁਹੱਈਆ ਕਰਵਾਈ ਆ, ਤੇ ਜਿਹੜੀ ਉਹ ਮੁਹੱਈਆ ਕਰਵਾਈ ਆ, ਹੁਣ ਜਿਹੜੀ ਉਹ ਕੰਪਨੀ ਦੀ ਉਹਨੂੰ ਕਹਿੰਦੇ ਜੀ ਨੋਟਿਸ ਕੱਢਾਂਗੇ ਅਸੀਂ,
ਹੂੰ। ਤੇ ਜਿਹਨੇ ਪਾਤੀ ਖੇਤਾਂ 'ਚ
ਰੱਬ ਰਾਖਾ ਫਿਰ ਉਹਦਾ। ਹੁਣ ਗਾ ਝੋਨੇ ਦੇ ਵਿੱਚ ਵੀ ਤੇ ਖਪਤ ਹੋਣੀ ਹੈ ਨਾ DAP ਦੀ, ਹੁੰਦੀ ਹੈ ਥੋੜੀ ਬਹੁਤੀ, ਸ਼ੁਰੂਆਤ ਦੇ ਵਿੱਚ ਪਾਉਂਦੇ ਆ।
ਹੂੰ ਬਿਲਕੁਲ ਜੀ। ਹੂੰ, ਸ਼ੁਰੂਆਤ 'ਚ ਪਾਉਂਦੇ ਨੇ।
ਤੇ ਗੱਲ ਇਹ ਆ ਕਿ ਇਹ ਸਾਡਾ ਸਟੇਟ ਕਿਹੜੇ ਹਿਸਾਬ ਕਿਤਾਬ ਨਾਲ ਚੱਲਣ ਡਿਆ ਕਿ ਖੇਤੀ ਵਾਲਾ ਮਾਮਲਾ ਹੀ ਨਹੀਂ ਸੰਭਾਲਿਆ ਜਾਂਦਾ।
ਹੂੰ
ਕਦੇ ਕੋਈ ਦਿੱਲੀਓਂ ਕੰਪਨੀ ਆ ਜਾਂਦੀ ਆ ਕਿ ਜੀ ਕੀ ਕਰਨਾ, ਕਿ ਜੀ ਇਹ ਗਾਈਡ ਕਰੇਗੀ, ਇਹ ਚੰਗੀ ਗਾਈਡ ਕਰਨ ਡਈ ਆ, ਕੀ ਪਾਉਣਾ ਕੀ।
ਹੂੰ। ਨਹੀਂ ਮਤਲਬ ਮਿੰਟੂ ਜੀ ਮਾਫ ਕਰਨਾ, ਇੱਥੇ ਮਤਲਬ 2 ਸਾਲ ਹੋਣ ਨੂੰ ਟੱਪ ਗਏ ਤੇ ਖੇਤੀਬਾੜੀ ਪਾਲਿਸੀ ਅਜੇ ਤੱਕ ਆਈ ਨਹੀਂ।
ਖੇਤੀਬਾੜੀ ਪਾਲਿਸੀ ਤਾਂ ਹੁਣ ਖੇਤੀਬਾੜੀ ਮੰਤਰੀ ਜਿਹੜੇ ਆ ਤੁਹਾਡੇ ਗੁਆਂਢ 'ਚ, ਉਹਨਾਂ ਨੂੰ ਆਪ ਨੂੰ ਨਹੀਂ ਪਤਾ ਵਿਚਾਰਿਆਂ ਨੂੰ ਕਿ ਖੇਤੀਬਾੜੀ ਪਾਲਿਸੀ ਕਦੋਂ ਲਿਆਉਣੀ ਆ, ਕਿਉਂਕਿ ਜੇ ਹੱਥ ਖੁੱਲਾ ਕਰਨਗੇ ਤਦ ਹੀ ਖੇਤੀਬਾੜੀ ਮੰਤਰੀ ਲੈ ਕੇ ਆਊਗਾ।
ਹੂੰ ਹੂੰ ਹੂੰ
ਅੱਛਾ, ਇੱਥੇ ਅਜੇ ਵੀਰ ਹੈਗਾ ਸੀਗਾ ਇਹਨਾਂ ਦਾ, ਜਾਖੜਾਂ ਦਾ ਭਤੀਜਾ, ਫ੍ਰੀ ਬੰਦੇ ਨੇ ਕੰਮ ਕੀਤਾ, ਖੇਤੀ ਪਾਲਿਸੀ ਬਣਾਤੀ, ਬੜੀ ਸ਼ਾਨਦਾਰ ਖੇਤੀ ਪਾਲਿਸੀ ਸੀ, ਪਰ ਉਹਦੇ 'ਚ ਵੋਟਾਂ ਦਾ ਨੁਕਸਾਨ ਹੁੰਦਾ ਸੀ, ਉਹ ਅਜੇ ਵੀ ਪਈ ਹੈ ਉੱਥੇ।
ਹੂੰ ਬਿਲਕੁਲ।
ਮਤਲਬ ਕਿ ਖੇਤੀਬਾੜੀ ਪਾਲਿਸੀ ਜਿਹੜੀ ਉਹ ਤੇ ਸ਼ੁਰੂ 'ਚ ਆ ਜਾਣੀ ਚਾਹੀਦੀ ਸੀ।
ਹੂੰ
ਖੇਤੀਬਾੜੀ ਮੰਤਰੀ ਨੂੰ ਖੁੱਲਾ ਛੱਡੋਗੇ ਤੇ ਤਦ ਹੀ ਹੈ ਕਿ ਬਣਾਓ ਬਈ ਤੁਸੀਂ ਫੀਡਬੈਕ ਲਓ, ਜੋ ਜੋ ਵੀ ਕਰ ਸਕਦੇ ਆ ਆਪਾਂ ਕਰਾਂਗੇ, ਤਾਂ ਅਗਲੇ ਵੀ ਕਹਿਣਗੇ।
ਹੂੰ ਹੂੰ ਹੂੰ
ਤਾਂ ਖੇਤੀਬਾੜੀ ਮੰਤਰੀ ਦਾ ਤਾਂ ਕੰਮ ਹੀ ਇਹ ਆ। ਪਰ ਪਿੱਛੋਂ ਹੁਣ ਸਰਕਾਰ ਸਮਝ ਤੋਂ ਬਾਹਰ ਹੈ ਕਿ ਕਿਸ ਇਸ਼ਾਰੇ ਤੇ ਚੱਲਦੀ ਹੈ।
ਬਿਲਕੁਲ।
ਤਾਂ ਜਿਹੜੇ DAP ਦੇ ਸੈਂਪਲ ਫੇਲ ਹੋਏ ਆ, ਇਹਦੇ ਤੇ ਤੁਰੰਤ ਐਕਸ਼ਨ ਹੋਣਾ ਚਾਹੀਦਾ, ਮਾਨ ਸਾਹਿਬ ਨੂੰ ਵੇਖਣਾ ਚਾਹੀਦਾ। ਅੱਗੇ ਨਰਮੇ ਦੇ ਬੀਆਂ ਦਾ ਵੀ ਰੌਲਾ ਪਿਆ, ਲੋਕ ਬੀਆਂ ਤੋਂ ਤੰਗ ਆ ਗਏ, ਤੇ ਐਤਕੀ ਤੁਸੀਂ ਵੇਖੋ ਕਿ ਨਰਮੇ ਦਾ ਰਕਬਾ ਜਿਹੜਾ ਉਹ 1 ਲੱਖ ਹੈਕਟੇਅਰ ਤੋਂ ਵੀ ਘਟ ਗਿਆ।
ਹੂੰ ਬਿਲਕੁਲ ਜੀ।
ਤਾਂ ਇਹ ਸੂਰਤ ਹਾਲ ਜਿਹੜੀ ਹੈ ਨਾ ਕਿ ਕਦੇ ਬੀ ਨਕਲੀ ਆ ਗਏ, ਸਪਰੇਆਂ ਨਕਲੀ ਆ ਗਈਆਂ, ਹੁਣ DAP ਨਕਲੀ ਆ ਗਈ।
ਹੂੰ
ਮੈਨੂੰ ਲੱਗਦਾ ਕਿ ਇਦਾਂ ਹੀ ਕੰਮ ਚੱਲਦਾ ਰਿਹਾ ਤੇ ਕਿਸੇ ਦਿਨ ਯੂਰੀਆ ਵੀ ਉਹਨਾਂ ਨੇ ਨਕਲੀ ਬਣਾ ਕੇ ਘਲਾ ਦੇਣੀ ਆ,
ਹੂੰ ਇਹ ਕੰਮ ਹੀ ਨਿਬੜ ਚੱਲੋ ਜੀ।
ਕੰਮ ਹੀ ਨਿਬੜੇ। ਸੋ ਇਸ ਕਰਕੇ ਇੱਧਰ ਧਿਆਨ ਦੇਣ ਦੀ ਲੋੜ ਆ। ਫੀਡਬੈਕ ਲੈ ਰਹੇ ਆ ਮਾਨ ਸਾਹਿਬ, ਲੈਣ ਦਿਓ, ਕੋਈ ਚੱਕਰ ਨਹੀਂ, ਪਰ ਅਸਲੀ ਫੀਡਬੈਕ ਇਹਨਾਂ ਥਾਵਾਂ ਤੋਂ ਵੀ ਆਉਂਦੀ ਆ ਕਿ ਜਿੱਥੇ ਲੋਕ ਪੈਸਾ ਖਰਚ ਕਰਦੇ ਆ ਤੇ ਬਦਲੇ 'ਚ ਉਹਨਾਂ ਨੂੰ ਕੀ ਮਿਲਦਾ ਆ, ਤੁਹਾਡੇ ਸਾਹਮਣੇ ਆ।
ਹੂੰ ਹੂੰ ਕੁਆਲਿਟੀ ਨਹੀਂ ਮਿਲੀ ਲੋਕਾਂ ਨੂੰ।
ਜੀ ਬਿਲਕੁਲ।